ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਪ ਕੁਲਪਤੀ ਦੁਆਰਾ ਦਿੱਤੇ ਗਏ ਅਧਿਕਾਰਾਂ ਵਜੋਂ ਇਸ ਕਾਲਜ ਦੇ ਪ੍ਰਿੰਸੀਪਲ ਦੀ ਹੈਸੀਅਤ ਵਿੱਚ ਮੈਂ ਆਪ ਜੀ ਨੂੰ Master of Arts, Master of Science, Master of Commerce, Master of Information Technology and Bachelors of Arts, Bachelors of Science, Bachelors of Commerce, Bachelors of Business Administration and Bachelors of Computer Application the degree ਪ੍ਰਾਪਤ ਕਰਨ ਲਈ ਕਨਵੋਕੇਸ਼ਨ ਬਸਤਰ ਪਹਿਨਣ ਦਾ ਅਧਿਕਾਰ ਦਿੰਦਾ ਹਾਂ ਅਤੇ ਡਿਗਰੀ ਪ੍ਰਦਾਨ ਕਰਦਾ ਹਾਂ।
ਹੁਣ ਮੈਂ ਕਾਲਜ ਦੇ
ਆਰਾਮ ਨਾਲ, ਡਿਸਪਲਿਨ ਦੇ ਨਾਲ ਆਪੋ ਆਪਣੀ ਡਿਗਰੀ ਲੈ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ, ਉਸ ਮਹਾਨ ਗੁਰੂ ਦਾ ਸ਼ੁਕਰਾਨਾ ਕਰਨਾ ਜਿਨ੍ਹਾਂ ਨੇ ਮਾਨਵਤਾ ਵਾਸਤੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਅੱਜ ਸਾਨੂੰ ਇਹ ਕਾਲਜ ਵੀ ਉਹਨਾਂ ਦੇ ਨਾਮ ਦੇ ਉੱਤੇ ਮਿਲਿਆ। ਇਸ ਕਰਕੇ ਆਪਣੇ ਪੇਰੈਂਟਸ ਦਾ ਵੀ ਸ਼ੁਕਰਾਨਾ ਕਰਨਾ, ਟੀਚਰ ਦਾ ਵੀ ਸ਼ੁਕਰਾਨਾ ਕਰਨਾ ਔਰ ਇਹਨਾਂ ਦੀ ਘਾਲਣਾ ਨੂੰ ਸਾਰਿਆਂ ਨੇ ਯਾਦ ਵੀ ਰੱਖਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਲਜ ਹੋਵੇ ਤੇ ਅੱਛੀਆਂ ਜਿਹੜੀਆਂ ਇੰਸਟੀਚਿਊਟਸ ਹੈ ਬੈਸਟ ਸਿਟੀ ਦੇ ਵਿੱਚ, ਉਹਨਾਂ ਦਾ ਮੁਕਾਬਲਾ ਕਰੇ, ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡੀ ਅਚੀਵਮੈਂਟ। ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਸਤਿਕਾਰਯੋਗ ਸਾਰੇ।
ਉਹ ਇਹ ਸੀ ਕਿ ਸੈਕੰਡਰੀ ਲੈਵਲ ਤੱਕ ਮਾਤ ਭਾਸ਼ਾ ਦੇ ਵਿੱਚ ਪੜ੍ਹਾਇਆ ਜਾਵੇ ਤੇ ਤਾਂ ਕਿ ਮਾਤ ਭਾਸ਼ਾ ਪ੍ਰਮੋਟ ਹੋ ਸਕੇ, ਵਿਦਿਆਰਥੀਆਂ ਦਾ ਬੌਧਿਕ ਵਿਕਾਸ ਹੋ ਸਕੇ। ਇਸ ਤੋਂ ਇਲਾਵਾ ਸਰਕਾਰ ਵਿੱਚ ਰਹਿੰਦਿਆਂ ਇਹਨਾਂ ਨੇ ਸੱਤਰ ਹਜ਼ਾਰ ਦੇ ਕਰੀਬ ਟੀਚਰਾਂ ਦੀ ਲਲਿਤ ਚੌਧਰੀ ਬੀਏ,
ਹਾਂਜੀ ਸਰ।
Amandeep Singh B A, Navneet Kaur BVoc software development,
ਦੂਜੀ ਫਲੈਸ਼ ਕਰਕੇ ਲੱਕੀ ਸੈੱਲ cell ਚੁੱਕ ਕੇ ਕਰੀ ਜਾ ਹੁਣ ਤੂੰ।
Pallavi Sharma B S C artificial intelligence,
ਚਲੋ ਖਿੱਚ ਕੇ ਕਰੀ ਜਾ ਲੱਕੀ।
Lalit Chaudhary B A,
ਹਾਂਜੀ sir.
Amandeep Singh B A.
ਬੜੀ ਖੁਸ਼ੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਦਾ ਕਨਵੋਕੇਸ਼ਨ ਦਾ ਸਮਾਗਮ ਜਿਹੜਾ ਬੜੀ ਸਫਲਤਾ ਦੇ ਨਾਲ ਸੰਪੂਰਨ ਹੋਇਆ।
ਔਰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਚਾਰ ਸੌ ਤੋਂ ਵੱਧ ਵਿਦਿਆਰਥੀਆਂ ਨੇ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਵੀ, ਗ੍ਰੈਜੂਏਸ਼ਨ ਦੇ ਵਿੱਚ ਵੀ ਔਰ ਵੱਖ-ਵੱਖ ਵਿਸ਼ਿਆਂ ਦੇ ਵਿੱਚ ਅੱਜ ਡਿਗਰੀਆਂ ਹਾਸਲ ਕੀਤੀਆਂ। ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਾਰੀ ਮੈਨੇਜਮੈਂਟ ਨੂੰ, ਸਾਰੇ ਸਟਾਫ ਨੂੰ, ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ ਕਿ ਕੰਢੀ ਦੇ ਇਹ ਸਾਡੇ ਪਛੜੇ ਇਲਾਕੇ ਦੇ ਵਿੱਚ ਇਸ ਇਤਿਹਾਸਕ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਕਾਲਜ ਜਿਹੜਾ ਬਹੁਤ ਵਧੀਆ ਸੇਵਾਵਾਂ ਜਿਹੜੀਆਂ ਸਾਰੇ ਇਲਾਕੇ ਦੇ ਸਟੂਡੈਂਟਸ ਨੂੰ ਦੇ ਰਿਹਾ। ਜਿਨ੍ਹਾਂ ਵਿਦਿਆਰਥੀਆਂ ਨੇ ਅੱਜ ਡਿਗਰੀਆਂ ਹਾਸਲ ਕੀਤੀਆਂ, ਉਹਨਾਂ ਵਾਸਤੇ ਵੀ ਮੇਰੀਆਂ ਸ਼ੁਭਕਾਮਨਾਵਾਂ ਔਰ ਪਰਮਾਤਮਾ ਕਰੇ ਕਿ ਜ਼ਿੰਦਗੀ ਦੇ ਵਿੱਚ ਇਹ ਹੋਰ ਅੱਗੇ ਵਧਣ। ਔਰ ਮੈਂ ਸਮਝਦਾ ਕਿ ਇੰਨੀ ਅੱਛੀ ਗਿਣਤੀ ਦੇ ਵਿੱਚ ਬੱਚਿਆਂ ਦਾ ਵਧੀਆ ਤੋਂ ਵਧੀਆ ਸਬਜੈਕਟਸ ਦੇ ਵਿੱਚ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਹਾਸਲ ਕਰਨਾ, ਇਹ ਸਾਡੇ ਪਛੜੇ ਇਲਾਕੇ ਵਾਸਤੇ ਇੱਕ ਬਹੁਤ ਸ਼ੁਭ ਕਦਮ। ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਵਧਾਈ ਦਿੰਦਾ ਕਿ ਬੜੀ ਵੱਡੀ ਸੇਵਾ ਜਿਹੜੀ ਹੈ ਉਹਨਾਂ ਦਾ ਕਾਲਜ ਜਿਹੜਾ ਇਸ ਸਥਾਨ ਦੇ ਉੱਤੇ ਕਰ ਰਿਹਾ।
ਅ, ਕੀ ਕਹੋਗੇ ਸਰ ਇਸ ਮੌਕੇ ਤੇ?
ਅੱਜ ਮੈਂ ਸਮਝਦਾ ਕਿ ਉਹਨਾਂ ਵਿਦਿਆਰਥੀਆਂ ਲਈ ਇੱਕ ਬਹੁਤ ਹੀ ਮੁਬਾਰਕ ਦਿਹਾੜਾ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਆਪਣੀ nursery, U K G, L K G ਜਾਂ ਪਹਿਲੀ ਦੂਜੀ ਕਲਾਸ ਤੋਂ ਸ਼ੁਰੂ ਕਰਕੇ ਆਪਣਾ ਐਜੂਕੇਸ਼ਨ ਦਾ ਕੈਰੀਅਰ, ਅਤੇ ਅੱਜ ਉਹ ਇਸ ਮੁਕਾਮ 'ਤੇ ਪਹੁੰਚੇ, ਕੋਈ ਐਮ ਐਸ ਸੀ, ਕੋਈ ਐਮ ਏ, ਕੋਈ ਬੀ ਐਸ ਸੀ, ਕੋਈ ਬੀ ਏ, ਕੋਈ ਆਨਰਸ, ਇਸ ਤਰ੍ਹਾਂ ਦੀਆਂ ਡਿਗਰੀਆਂ ਜਿਹੜੀਆਂ ਉਹਨਾਂ ਨੇ ਬੜੀ ਮਿਹਨਤ ਕਰਕੇ ਚੰਗੇ ਨੰਬਰਾਂ 'ਚ ਪ੍ਰਾਪਤ ਕੀਤੀਆਂ। ਅੱਜ ਉਹਨਾਂ ਨੂੰ ਉਹ ਡਿਗਰੀਆਂ ਅਵਾਰਡ ਹੋਈਆਂ। ਇਸ ਦੇ ਨਾਲ ਉਹਨਾਂ ਨੂੰ ਇੱਕ ਬੜੀ ਆਪਣੀ ਜ਼ਿੰਦਗੀ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਹੈ। ਮੈਂ ਉਹਨਾਂ ਸਮੁੱਚੇ ਚਾਰ ਸੌ ਦੇ ਕਰੀਬ ਵਿਦਿਆਰਥੀ ਜਿਨ੍ਹਾਂ ਨੂੰ ਇਹ ਡਿਗਰੀਆਂ ਅਵਾਰਡ ਹੋਈਆਂ, ਉਹਨਾਂ ਨੂੰ ਬੜੀ ਮੁਬਾਰਕਬਾਦ ਦੇਣਾ ਚਾਹੁੰਦਾ, ਉਹਨਾਂ ਦੇ ਮਾਤਾ ਪਿਤਾ ਨੂੰ ਅਤੇ ਉਹਨਾਂ ਦੇ ਸਾਰੇ ਸੰਗੀਆਂ ਸਾਥੀਆਂ ਨੂੰ ਜਿਨ੍ਹਾਂ ਨੇ ਇਹ ਅਚੀਵਮੈਂਟ ਪ੍ਰਾਪਤ ਹੋਈ ਜਿਨ੍ਹਾਂ ਦੀ। ਅਤੇ ਮੈਨੂੰ ਆਸ ਹੈ ਕਿ ਉਹ ਭਵਿੱਖ ਦੇ ਵਿੱਚ ਆਪਣੇ ਸਮਾਜ ਅੰਦਰ, ਕਿਉਂਕਿ ਜਿਹੜੀ ਐਜੂਕੇਸ਼ਨ ਹੈ ਇਹ ਕੇਵਲ ਮਹਿਜ਼ ਨੌਕਰੀ ਕਰਨ ਵਾਸਤੇ ਨਹੀਂ ਹੁੰਦੀ ਕਿ ਅਸੀਂ ਨੌਕਰੀ ਕਰਨੀ, ਕਲਰਕ ਲੱਗ ਗਏ, ਟੀਚਰ ਲੱਗ ਗਏ, ਇਹ ਨਹੀਂ ਹੁੰਦਾ। ਸਾਡਾ ਮਕਸਦ ਅਕਸਰ ਹੁੰਦਾ ਕਿ ਸਮਾਜ ਦੇ ਵਿੱਚ ਚੰਗੇ ਗੁਣ ਪੈਦਾ ਕਰਨੇ, ਚੰਗੇ ਗੁਣ ਵੰਡਣੇ। ਇਹ ਐਜੂਕੇਸ਼ਨ ਦਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਇਹ ਗੁਰਬਾਣੀ ਦਾ ਸਿਧਾਂਤ ਹੈ। ਵਿੱਦਿਆ ਦੀ ਵੀ ਵਿਚਾਰ ਕਰਾਂਗੇ ਅਸੀਂ, ਅੱਧੜੀ ਵਿੱਦਿਆ ਪ੍ਰਾਪਤ ਕੀਤੀ ਤਾਂ ਅਸੀਂ ਕੋਈ ਭਲੇ ਦਾ ਕੰਮ, ਸਰਬੱਤ ਦੇ ਭਲੇ ਦਾ ਕੰਮ ਅਸੀਂ ਕਰ ਸਕਦੇ ਹਾਂ। ਸੋ ਖਾਲਸਾ ਕਾਲਜ, ਗੁਰੂ ਤੇਗ ਬਹਾਦਰ ਖਾਲਸਾ ਕਾਲਜ ਬਹੁਤ ਮਹਾਨ ਇੰਸਟੀਚਿਊਸ਼ਨ ਹੈ ਸਾਡੇ ਇਸ ਇਲਾਕੇ ਲਈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਹ ਵਸਾਇਆ ਨਗਰ ਹੈ ਸ੍ਰੀ ਅਨੰਦਪੁਰ ਸਾਹਿਬ। ਇਸ ਦੇ ਵਿੱਚ ਉਹਨਾਂ ਦੇ ਨਾਂ 'ਤੇ ਬਣਿਆ ਇਹ ਕਾਲਜ।
ਬਹੁਤ ਹਰਮਨ ਪਿਆਰਾ ਕਾਲਜ ਆ ਸਾਡੇ ਇਸ ਇਲਾਕੇ ਦਾ ਨਹੀਂ ਬਲਕਿ ਨੇੜੇ ਨੇੜੇ ਜਿੰਨੇ ਵੀ ਇਲਾਕਾ ਹੈ, ਹਿਮਾਚਲ ਪ੍ਰਦੇਸ਼ ਹੈ, ਹੋਰ ਹੈ। ਸੋ ਮੈਂ ਸਮੁੱਚੇ ਪ੍ਰਿੰਸੀਪਲ ਸਾਹਿਬ ਦੇ ਸਮੇਤ ਸਮੁੱਚੇ ਸਟਾਫ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਉਹ ਬੜੀ ਬੱਚਿਆਂ ਦੇ ਉਹਨਾਂ ਨੂੰ ਇੱਕ ਕਿਸੇ ਮੁਕਾਮ 'ਤੇ ਪਹੁੰਚਾਉਣ ਵਿੱਚ ਸਹਾਇਤਾ ਹੋਈ ਹੈ ਅਤੇ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਜਿਹੜਾ ਖਾਲਸਾ ਕਾਲਜ ਆ, ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਇਹ ਆਪਣੇ ਵਿਦਿਆਰਥੀਆਂ ਦੇ ਭਵਿੱਖ ਦੇ ਲਈ ਹਮੇਸ਼ਾ ਹੀ ਚੰਗਾ ਭਵਿੱਖ ਉਸਾਰਨ ਵਿੱਚ ਯਤਨਸ਼ੀਲ ਰਹੇਗਾ।
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਪ ਕੁਲਪਤੀ ਦੁਆਰਾ ਦਿੱਤੇ ਗਏ ਅਧਿਕਾਰਾਂ ਵਜੋਂ ਇਸ ਕਾਲਜ ਦੇ ਪ੍ਰਿੰਸੀਪਲ ਦੀ ਹੈਸੀਅਤ ਵਿੱਚ ਮੈਂ ਆਪ ਜੀ ਨੂੰ Master of Arts, Master of Science, Master of Commerce, Master of Information Technology and Bachelors of Arts, Bachelors of Science, Bachelors of Commerce, Bachelors of Business Administration and Bachelors of Computer Application the degree ਪ੍ਰਾਪਤ ਕਰਨ ਲਈ ਕਨਵੋਕੇਸ਼ਨ ਬਸਤਰ ਪਹਿਨਣ ਦਾ ਅਧਿਕਾਰ ਦਿੰਦਾ ਹਾਂ ਅਤੇ ਡਿਗਰੀ ਪ੍ਰਦਾਨ ਕਰਦਾ ਹਾਂ।
ਹੁਣ ਮੈਂ ਕਾਲਜ ਦੇ
ਆਰਾਮ ਨਾਲ, ਡਿਸਪਲਿਨ ਦੇ ਨਾਲ ਆਪੋ ਆਪਣੀ ਡਿਗਰੀ ਲੈ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ, ਉਸ ਮਹਾਨ ਗੁਰੂ ਦਾ ਸ਼ੁਕਰਾਨਾ ਕਰਨਾ ਜਿਨ੍ਹਾਂ ਨੇ ਮਾਨਵਤਾ ਵਾਸਤੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਅੱਜ ਸਾਨੂੰ ਇਹ ਕਾਲਜ ਵੀ ਉਹਨਾਂ ਦੇ ਨਾਮ ਦੇ ਉੱਤੇ ਮਿਲਿਆ। ਇਸ ਕਰਕੇ ਆਪਣੇ ਪੇਰੈਂਟਸ ਦਾ ਵੀ ਸ਼ੁਕਰਾਨਾ ਕਰਨਾ, ਟੀਚਰ ਦਾ ਵੀ ਸ਼ੁਕਰਾਨਾ ਕਰਨਾ ਔਰ ਇਹਨਾਂ ਦੀ ਘਾਲਣਾ ਨੂੰ ਸਾਰਿਆਂ ਨੇ ਯਾਦ ਵੀ ਰੱਖਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਲਜ ਹੋਵੇ ਤੇ ਅੱਛੀਆਂ ਜਿਹੜੀਆਂ ਇੰਸਟੀਚਿਊਟਸ ਹੈ ਬੈਸਟ ਸਿਟੀ ਦੇ ਵਿੱਚ, ਉਹਨਾਂ ਦਾ ਮੁਕਾਬਲਾ ਕਰੇ, ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡੀ ਅਚੀਵਮੈਂਟ। ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਸਤਿਕਾਰਯੋਗ ਸਾਰੇ।
ਉਹ ਇਹ ਸੀ ਕਿ ਸੈਕੰਡਰੀ ਲੈਵਲ ਤੱਕ ਮਾਤ ਭਾਸ਼ਾ ਦੇ ਵਿੱਚ ਪੜ੍ਹਾਇਆ ਜਾਵੇ ਤੇ ਤਾਂ ਕਿ ਮਾਤ ਭਾਸ਼ਾ ਪ੍ਰਮੋਟ ਹੋ ਸਕੇ, ਵਿਦਿਆਰਥੀਆਂ ਦਾ ਬੌਧਿਕ ਵਿਕਾਸ ਹੋ ਸਕੇ। ਇਸ ਤੋਂ ਇਲਾਵਾ ਸਰਕਾਰ ਵਿੱਚ ਰਹਿੰਦਿਆਂ ਇਹਨਾਂ ਨੇ ਸੱਤਰ ਹਜ਼ਾਰ ਦੇ ਕਰੀਬ ਟੀਚਰਾਂ ਦੀ ਲਲਿਤ ਚੌਧਰੀ ਬੀਏ,
ਹਾਂਜੀ sir.
Amandeep Singh BA, Navneet Kaur BVoc software development,
Sir.
Amandeep Singh B A,
ਬੜੀ ਖੁਸ਼ੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਦਾ ਕਨਵੋਕੇਸ਼ਨ ਦਾ ਸਮਾਗਮ ਜਿਹੜਾ ਬੜੀ ਸਫਲਤਾ ਦੇ ਨਾਲ ਸੰਪੂਰਨ ਹੋਇਆ, ਔਰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਚਾਰ ਸੌ ਤੋਂ ਵੱਧ ਵਿਦਿਆਰਥੀਆਂ ਨੇ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਵੀ, ਗ੍ਰੈਜੂਏਸ਼ਨ ਦੇ ਵਿੱਚ ਵੀ ਔਰ ਵੱਖ-ਵੱਖ ਵਿਸ਼ਿਆਂ ਦੇ ਵਿੱਚ ਅੱਜ ਡਿਗਰੀ ਕੀਤੀਆਂ। ਮੈਂ ਪ੍ਰਿੰਸੀਪਲ, ਸਾਰੀ ਨੂੰ, ਸਾਰੇ ਸਟਾਫ ਨੂੰ, ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ ਕਿ ਕੰਢੀ ਦੇ ਇਹ ਸਾਡੇ ਪਛੜੇ ਇਲਾਕੇ ਦੇ ਵਿੱਚ ਇਸ ਇਤਿਹਾਸਕ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਲਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਲਜ ਜਿਹੜਾ ਬਹੁਤ ਵਧੀਆ, ਜਿਨ੍ਹਾਂ ਵਿਦਿਆਰਥੀਆਂ ਨੇ ਅੱਜ ਡਿਗਰੀਆਂ ਹਾਸਲ ਕੀਤੀਆਂ ਉਹਨਾਂ ਵਾਸਤੇ ਵੀ ਮੇਰੀਆਂ ਸ਼ੁਭਕਾਮਨਾਵਾਂ, ਔਰ ਪਰਮਾਤਮਾ ਕਰੇ ਕਿ ਜ਼ਿੰਦਗੀ ਦੇ ਵਿੱਚ ਇਹ ਹੋਰ ਅੱਗੇ ਵਧਣ। ਔਰ ਮੈਂ ਸਮਝਦਾ ਕਿ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਹਾਸਲ ਕਰਨਾ ਇਹ ਸਾਡੇ ਪਛੜੇ ਇਲਾਕੇ ਵਾਸਤੇ ਇੱਕ ਬਹੁਤ ਸ਼ੁਭ ਕਦਮ ਇਸ ਸਥਾਨ ਦੇ ਉੱਤੇ ਕਰ।
ਅ, ਕੀ ਕਹੋਗੇ ਸਰ ਇਸ ਮੌਕੇ ਤੇ?
ਅੱਜ ਮੈਂ ਸਮਝਦਾ ਕਿ ਉਹਨਾਂ ਵਿਦਿਆਰਥੀਆਂ ਲਈ ਇੱਕ ਬਹੁਤ ਹੀ ਮੁਬਾਰਕ ਦਿਹਾੜਾ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਆਪਣੀ nursery, U K G, L K G ਜਾਂ ਪਹਿਲੀ ਦੂਜੀ ਕਲਾਸ ਤੋਂ ਸ਼ੁਰੂ ਕਰਕੇ ਆਪਣਾ ਐਜੂਕੇਸ਼ਨ ਦਾ ਕੈਰੀਅਰ ਤੇ ਕੋਈ ਬੀ ਐਸ ਸੀ, ਕੋਈ ਬੀ ਏ, ਕੋਈ ਆਨਰਸ, ਇਸ ਤਰ੍ਹਾਂ ਦੀਆਂ ਡਿਗਰੀਆਂ ਜਿਹੜੀਆਂ ਉਹਨਾਂ ਨੇ ਮਿਹਨਤ ਕਰਕੇ ਚੰਗੇ ਨੰਬਰਾਂ 'ਚ ਪ੍ਰਾਪਤ ਕੀਤੀਆਂ, ਅੱਜ ਉਹਨਾਂ ਨੂੰ ਉਹ ਡਿਗਰੀਆਂ ਅਵਾਰਡ ਹੋਈਆਂ। ਦੀ ਪ੍ਰਾਪਤੀ ਹੋਈ ਹੈ। ਮੈਂ ਉਹਨਾਂ ਸਮੁੱਚੇ ਚਾਰ ਸੌ ਦੇ ਕਰੀਬ ਵਿਦਿਆਰਥੀ ਜਿਨ੍ਹਾਂ ਨੂੰ ਇਹ ਡਿਗਰੀਆਂ ਅਵਾਰਡ ਹੋਈਆਂ, ਉਹਨਾਂ ਨੂੰ ਬੜੀ ਮੁਬਾਰਕਬਾਦ ਦੇਣਾ ਚਾਹੁੰਦਾ, ਉਹਨਾਂ ਦੇ ਮਾਤਾ ਪਿਤਾ ਨੂੰ ਤੇ ਉਹਨਾਂ ਦੇ ਸਾਰੇ ਸੰਗੀਆਂ ਸਾਥੀਆਂ ਨੂੰ ਜਿਨ੍ਹਾਂ ਨੇ ਇਹ ਅਚੀਵਮੈਂਟ ਪ੍ਰਾਪਤ ਹੋਈ ਜਿਨ੍ਹਾਂ ਦੀ। ਤੇ ਮੈਨੂੰ ਆਸ ਹੈ ਕਿ ਉਹ ਭਵਿੱਖ ਦੇ ਵਿੱਚ ਆਪਣੇ ਸਮਾਜ ਅੰਦਰ, ਕਿਉਂਕਿ ਜਿਹੜੀ ਐਜੂਕੇਸ਼ਨ ਅਸੀਂ ਨੌਕਰੀ ਕਰਨੀ, ਕਲਰਕ ਲਾ ਕੇ, ਟੀਚਰ ਲਾ ਕੇ, ਇਹ ਨਹੀਂ ਕਿ ਸਮਾਜ ਦੇ ਵਿੱਚ ਚੰਗੇ ਗੁਣ ਪੈਦਾ ਕਰਨੇ, ਚੰਗੇ ਗੁਣ ਵੰਡਣੇ, ਇਹ ਐਜੂਕੇਸ਼ਨ ਦਾ ਵਿੱਦਿਆ ਵਿਚਾਰੀ ਤਾਂ ਪਰਉਪਕਾਰ ਹੈ। ਇਹ ਗੁਰਬਾਣੀ ਦਾ ਸਿਧਾਂਤ ਹੈ।
ਕਰ ਸਕਦੇ ਆ। ਸੋ ਖਾਲਸਾ ਕਾਲਜ, ਗੁਰੂ ਤੇਗ ਬਹਾਦਰ ਖਾਲਸਾ ਕਾਲਜ ਬਹੁਤ ਮਹਾਨ ਇੰਸਟੀਚਿਊਸ਼ਨ ਹੈ ਸਾਡੇ ਇਸ ਇਲਾਕੇ ਲਈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਸਾਇਆ ਨਗਰ ਹੈ ਸ੍ਰੀ ਅਨੰਦਪੁਰ ਸਾਹਿਬ। ਇਸ ਦੇ ਵਿੱਚ ਉਹਨਾਂ ਦੇ ਨਾਂ 'ਤੇ ਬਣਿਆ ਇਹ ਕਾਲਜ ਬਹੁਤ ਹਰਮਨ ਪਿਆਰਾ ਕਾਲਜ ਹੈ ਸਾਡੇ ਇਸ ਇਲਾਕੇ ਦਾ ਨਹੀਂ, ਬਲਕਿ ਨੇੜੇ ਨੇੜੇ ਜਿੰਨੇ ਵੀ ਇਲਾਕਾ ਹੈ, ਹਿਮਾਚਲ ਪ੍ਰਦੇਸ਼ ਹੈ, ਹੋਰ ਹੈ। ਸੋ ਮੈਂ ਸਮੁੱਚੇ ਪ੍ਰਿੰਸੀਪਲ ਸਾਹਿਬ ਦੇ ਸਮੇਤ ਸਮੁੱਚੇ ਸਟਾਫ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਉਹ ਬੜੀ ਬੱਚਿਆਂ ਦੇ ਉਹਨਾਂ ਨੂੰ ਇੱਕ ਕਿਸੇ ਮੁਕਾਮ 'ਤੇ ਪਹੁੰਚਾਉਣ ਵਿੱਚ ਸਹਾਇਤਾ ਹੋਈ ਹੈ ਅਤੇ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਜਿਹੜਾ ਖਾਲਸਾ ਕਾਲਜ ਆ, ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਇਹ ਆਪਣੇ ਵਿਦਿਆਰਥੀਆਂ ਦੇ ਭਵਿੱਖ ਦੇ ਲਈ ਹਮੇਸ਼ਾ ਹੀ ਚੰਗਾ ਭਵਿੱਖ ਉਸਾਰਨ ਵਿੱਚ ਯਤਨਸ਼ੀਲ ਰਹੇਗਾ।